ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ Vlog ਦੇ ਵਿੱਚ। ਤੇ ਹੈਪੀ ਬਰਥਡੇ ਕੱਲ੍ਹ ਨਿਬੜ ਗਿਆ ਸਾਡਾ ਵਧੀਆ, ਤੇ ਅੱਜ ਦਾ Vlog ਥੋੜਾ ਲੇਟ ਹੋ ਗਿਆ। ਸਾਡੇ ਪਿੰਡ ਅੱਜ ਮੇਲਾ ਬਾਬੇ ਪੀਰ ਦੀ ਜਗ੍ਹਾ ਤੇ, ਉੱਥੇ ਵੀ ਨਹੀਂ ਜਾਇਆ ਗਿਆ, ਤਬੀਅਤ ਖਰਾਬ ਹੋ ਗਈ। ਤੇ ਮੈਂ ਕਿਹਾ ਸੋਚਿਆ ਵੀ ਹੁਣ ਵੱਜ ਚੱਲੇ ਤਿੰਨ, ਨਾਲੇ Vlog ਕੰਟੀਨਿਊ ਕਰਦੇ ਹਾਂ ਤੇ ਨਾਲੇ ਉੱਧਰ ਦਿਖਾ ਕੇ ਆਉਂਦੇ ਮੇਲਾ ਤੁਹਾਨੂੰ ਥੋੜਾ ਬਹੁਤ। ਤੇ ਜੂਸ ਪੀਣ ਦਾ ਮੂਡ ਹੋ ਰਿਹਾ ਸੀਗਾ ਤੇ ਔਰੰਜ ਛਿੱਲ ਕੇ ਹਟਿਆ ਸੀ, ਮੈਂ ਕਿਹਾ ਨਾਲੇ ਉਹ ਵੀ ਵੀਡੀਓ ਬਣਾਉਂਦੇ ਆ। ਆਜੋ ਤੁਹਾਨੂੰ ਦਿਖਾਉਂਦੇ ਆ ਭਾਈ। ਲਓ ਜੀ, ਕਿੰਨੂ ਛਿੱਲੇ ਹੋਏ ਨੇ, ਆਪਣਾ ਮਿਕਸਰ ਵੀ ਰੈਡੀ ਹੈ ਸੁਜਾਤਾ। ਆਜੋ। ਤੇ ਇੱਕ ਲਾਈਟ ਨਹੀਂ ਹੈਗੀ ਹੁਣ, ਇਨਵਰਟਰ ਤੇ ਦੇਖਦੇ ਆ ਚਲਾ ਕੇ, ਚੱਲ ਜਾਣਾ ਨਾ ਵੈਸੇ,
ਵੈਸੇ ਚੱਲ ਤਾਂ ਜਾਣਾ, ਅੱਗੇ ਤੋਂ ਮੈਂ ਚਲਾਇਆ ਸੀ।
ਦੇਖਦੇ ਆ ਬਾਕੀ। ਹਾਂ ਹਾਂ, ਮੇਰੀ ਕੁੜੀ ਮੇਲੇ ਤੋਂ ਲੈ ਕੇ ਆਈ ਹੈ, ਚਲਾ ਕੇ ਰੱਖੀ ਪੁੱਤ, ਚਲਾਈ ਆ ਆ ਆ। ਲਓ ਜੀ, ਇਹਨੂੰ ਭਰ ਕੇ ਰੱਖ ਲਈਏ ਪਹਿਲਾਂ। ਹੁਣ ਦੇਖੋ ਚਲਾ ਕੇ ਜੇ ਚੱਲਦਾ ਇਨਵਰਟਰ ਤੇ। ਇਹ ਕਿਆ ਬਾਤ ਹੈ, ਨਹੀਂ ਮਿੱਤਰੋ ਚੱਲ ਪਿਆ ਮਿੱਤਰ ਦਾ ਜੂਸ। ਕਾਫੀ ਦਿਨ ਤੋਂ ਮਨ ਕਰਦਾ ਪਿਆ ਸੀ, ਮੈਂ ਕਿਹਾ ਪੀਏ, ਤੇ ਔਰੰਜ ਪਿਆ ਸੀ ਘਰੇ, ਅੱਜ ਫਰਮਾਇਸ਼ ਪੂਰੀ ਹੋਈ ਹੈ ਵੈਸੇ। ਇੱਧਰ ਬਣਾ ਲਿਆ ਮੈਂ ਦਾਲ ਨਾਲ ਖੀਰਾ, ਪਿਆਜ਼ ਔਰ ਇਹ ਦਾਲ, ਉੱਪਰ ਪਾਉਣਾ ਧਨੀਆ ਥੋੜਾ ਜਿਹਾ। ਕਿਆ ਬਾਤ ਆ, ਮਿਕਸਰ ਬਣ ਜਾਣਾ ਘੈਂਟ ਪੂਰਾ। ਇਹਨੂੰ ਕਰਦੇ ਮਿਕਸ ਆਪਾਂ, ਥੋੜਾ ਜਿਹਾ ਪਾਵਾਂਗੇ ਉੱਪਰ ਲੈਮਨ, ਐਨ ਬਣ ਜਾਣੀ ਦਾਲ ਵਧੀਆ। ਇੱਧਰ ਧਨੀਆ ਪਾਉਣਾ ਹੁਣ ਮੈਂ, ਧਨੀਆ ਕੱਟਣਾ। ਲਓ ਜੀ ਲਓ,
ਇਹਦੇ ਵਿੱਚ ਪਿਆਜ਼, ਖੀਰਾ, ਧਨੀਆ ਥੋੜੀ ਹਰੀ ਮਿਰਚ।
ਪਿਆਜ਼, ਖੀਰਾ, ਧਨੀਆ। ਹਾਂ, ਹਰੀ ਮਿਰਚ ਆਪਸ਼ਨ ਵਾਲਾ, ਜੇ ਪਾਉਣੀ ਚਾਹੋ ਤਾਂ ਪਾ ਸਕਦੇ ਹੋ। ਤੇ ਨਿੰਬੂ ਦਾ ਰਸ ਥੋੜਾ ਜਿਹਾ ਪਾ ਲਓ, ਉਹ ਵੀ ਵਧੀਆ।
ਫਿਲਹਾਲ ਆਪਣੇ ਕੋਲ ਨਹੀਂ ਹੈਗਾ।
ਹਾਂ ਚਲ ਕੋਈ ਨਹੀਂ।
ਇਹ ਆਪਾਂ
ਲਓ ਜੀ, ਇੱਧਰ ਜੂਸ ਦੀ ਪੁਣਵਾਈ ਹੋ ਰਹੀ ਆ। ਪੁਣਿਆ ਗਿਆ ਜੀ,
ਬਸ ਦੋ ਮਿੰਟ ਲੱਗਣੇ ਆ।
ਬਸ ਲਿਆਓ ਜੀ। ਹੁਣ ਵੇਟ ਕਰਨੀ ਔਖੀ ਆ ਥੋੜੀ, ਉਹਨੇ ਆਪਾਂ ਟੇਸਟ ਕਰਕੇ ਦੇ ਆਪਣਾ। ਹੂੰ, ਵਾਕਈ ਵਧੀਆ ਬਣਿਆ, ਹਰੀ ਮਿਰਚ ਪਾਉਣ ਦੀ ਲੋੜ ਨਹੀਂ ਹੈਗੀ।
ਇਹ ਨਮਕੀਨ ਸਪਾਈਸੀ ਹੈਗੇ ਆ।
ਹੂੰ ਹਾਂਜੀ, ਚਲਾ ਕੇ ਦਿਖਾਓ। ਟੈਂ ਟੈਂ ਟੈਂ। ਪਿੱਛੇ ਹੋ ਕੇ ਚਲਾਓ ਨਾ, ਹੁਣ ਚਲਾਓ। ਵੀਡੀਓ 'ਚ ਤਾਂ ਆਈ ਨਹੀਂ ਰਿਹਾ ਤੁਸੀਂ, ਇੱਧਰ ਆਓ ਨਾ ਪਹਿਲਾਂ। ਇਹ ਆਜੋ ਆਜੋ ਆਜੋ, ਇੱਥੇ ਆਜੋ, ਇੱਥੇ ਆਜੋ, ਹੁਣ ਚਲਾਓ। ਇਹ ਕੀ ਹੈ ਵੈਸੇ? ਹੈਂ, ਦੱਸ ਦੋ ਕੀ ਹੈ ਇਹ, ਦੱਸ ਦੋ ਕੀ ਨੇ ਇਹ? ਨਾ ਪੁੱਤ, ਇੱਥੋਂ ਆ ਰਿਹਾ, ਇਹਨੂੰ ਇਹਨੂੰ ਇੱਥੋਂ ਦੱਬੋ ਐਂ ਕਰਕੇ, ਆਹ ਸੋਚ ਜੀ, ਅਰੇ ਅਰੇ ਇਹ ਚੋਗਾ ਚੁਗਦੇ ਆ। ਕੁਝ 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 ਕੁਝ, ਜਿਵੇਂ ਤੈਨੂੰ ਭੁੱਖ ਲੱਗਦੀ ਹੈ ਨਾ, ਉਹ ਮੈਨੂੰ ਭੁੱਖ ਲੱਗ ਰਹੀ ਹੈ, ਇਹਨਾਂ ਨੂੰ ਖਾ ਲੈਂਦੇ। ਫੜੋ, ਇਹ ਮੇਲੇ ਤੇ ਜਾਏ ਪਹਿਲਾਂ, ਮੈਂ ਹੀ ਰਹਿ ਗਿਆ ਤੇ ਮੈਂ ਵੀ ਗੇੜਾ ਕੱਢਿਆ, ਨਾਲੇ ਇੱਕ ਅੱਧੀ ਹੋਰ ਇਹਨੂੰ ਚੀਜ਼ੀ ਦਵਾ ਲੈਣਾ ਉੱਥੋਂ। ਲਓ ਮੇਰੀ ਗੁੜੀਆ ਆ ਗਈ। ਜੂਸ ਕਿੱਥੇ ਹੈ ਮੇਰਾ? ਤੈ ਆ ਛੀ, ਆ ਜਾਓ ਆ ਜਾਓ ਆ ਜਾਓ ਆ ਜਾਓ।
ਜੂਸ ਰੈਡੀ ਹੈ, ਜੂਸ ਨਾਲ ਵਿਦ ਨਮਕੀਨ।
Thank you ਜੀ, thank you thank you thank you thank you. ਇਹ ਹੈ ਜੀ ਆਪਣਾ ਬ੍ਰੇਕਫਾਸਟ ਤਿੰਨ ਵਜੇ ਹੋ ਰਿਹਾ ਜਿਹੜਾ, ਲੰਚ ਬਰੰਚ ਇਕੱਠਾ,
ਬ੍ਰੇਕਫਾਸਟ ਨਹੀਂ ਹੈ ਇਹ,
ਲੰਚ ਬਰੰਚ। ਤੁਸੀਂ ਕੀ ਖਾਓਗੇ ਪੀਓਗੇ?
ਡਰਿੰਕ ਬ੍ਰੇਕ ਹੈ।
ਕੀ ਪੀਓਗੇ? ਆਹਾ, ਇਹਨੂੰ ਕੀ ਕਹਿੰਦੇ ਨੇ ਦੱਸੋ ਫਿਰ, ਕੀ ਹੈ ਇਹ? ਪਹਿਲਾਂ ਬੋਲੋ ਫਿਰ ਮਿਲੂਗਾ, ਮੈਂ ਨਹੀਂ ਦਿੰਦਾ ਐਵੇਂ। ਨਾ ਨਾ ਖੱਬੂ ਸ਼ਾਦਾ। ਲਓ ਗਾਇਸ, ਤੁਸੀਂ ਵੀ ਲਓ, ਮੈਨੂੰ ਵੀ ਦੇ ਦਿਓ ਇੱਕ ਚਮਚ। ਆ ਹਮ। ਲਓ ਵੀ ਆਪਾਂ ਚੱਲੇ ਹੁਣ ਮੇਲੇ ਤੇ, ਨਾਲ ਕਾਕੇ ਨੂੰ ਲੈ ਕੇ ਚਲੀਏ। ਹੈ ਚਲੀਏ, ਚਲੋ। ਕੀ ਲੈ ਕੇ ਆਏਗਾ? ਕੀ ਲੈ ਕੇ ਆਉਣਾ ਤੂੰ?
ਪਹਿਲਾਂ ਆਪਾਂ ਦੇਖਾਂਗੇ।
ਪਹਿਲਾਂ ਦੇਖਾਂਗੇ ਜਾ ਕੇ ਵੈਰਾਈਟੀ, ਫਿਰ ਲਵਾਂਗੇ। ਚੱਲ ਠੀਕ ਆ। ਮੇਲਾ ਦੇਖੇਗਾ ਜਿੰਕੀ? ਹਾਂ ਜਿੰਕੀ, ਕੀ ਲੈਣਾ? ਕੀ ਖਾਊਗੀ? ਆਹਾ, ਚਲੋ ਖਾਓ, ਖਾ ਲਓ। ਲਓ ਜੀ, ਇਹ ਸੀ ਸਾਡੇ ਪਿੰਡ ਦਾ ਮੇਲਾ ਪੀਰਾਂ ਦੀ ਜਗ੍ਹਾ ਤੇ, ਤੇ ਸਾਡੇ ਸਾਰੇ ਜਾਣੀ ਮਤਲਬ ਵਧੀਆ ਰਲ ਮਿਲ ਕੇ ਮਨਾਉਂਦੇ ਆ। ਆਪਾਂ ਅੱਜ ਸੀ ਥੋੜ੍ਹੇ ਜਿਹੇ ਬਿਮਾਰ, ਇਸ ਕਰਕੇ ਸੇਵਾ ਕਰਾਈ ਨਹੀਂ ਗੀ ਜਾ ਕੇ, ਬਸ ਹੁਣੀ ਘੰਟਾ ਕੁ ਲਾ ਕੇ ਆਇਆ ਸੀ ਜਾ ਕੇ। ਤੇ ਹੋਪ ਤੁਹਾਨੂੰ ਕਲਿੱਪ ਵਧੀਆ ਲੱਗੇ ਹੁਣ। ਤੇ ਹੁਣ ਖਾਂਦੇ ਹਾਂ ਪ੍ਰਸ਼ਾਦ, ਚੌਲ ਨਾਲ ਹੈਗੀ ਚਾਹ ਇਹ ਨਾ। ਆਹਾ ਹਾ ਹਾ, ਇਹ ਆ ਜੀ ਪੇਂਡੂ ਸਟਾਈਲ।
ਇਹ ਬਣੀ ਆ ਗੱਲ ਹੁਣ। ਬਹੁਤ ਅਸੀਂ ਮੈਂ ਕਹਿੰਦਾ ਜਦੋਂ ਸਕੂਲ ਵਗੈਰਾ ਵੀ ਪੜ੍ਹਦੇ ਹੁੰਦੇ ਸੀ ਨਾ, ਤੇ ਭੱਜੇ ਭੱਜੇ ਆਉਣਾ ਸਕੂਲੋਂ ਵੀ, ਮੇਲੇ 'ਤੇ ਜਾਣਾ, ਚੌਲ ਲੈ ਕੇ ਆਉਣੇ, ਚਾਹ ਬਣਾਉਣੀ ਮੰਮੀ ਹੁਣਾਂ ਨੇ, ਅਤੇ ਇੱਦਾਂ ਨਾ ਡਿੱਪ ਕਰਕੇ ਖਾਣੇ। ਕਿਆ ਬਾਤ ਆ, ਬਚਪਨ ਯਾਦ ਆ ਜਾਂਦਾ। ਹੂੰ ਟੇਸਟ ਦੂਜਾ ਦੁੱਗਣਾ ਤਿੱਗਣਾ ਵੱਧ ਜਾਂਦਾ। ਟਰਾਈ ਕਰਕੇ ਦੇਖੋ ਕਦੇ, ਨਜ਼ਾਰਾ ਆ ਗਿਆ ਮਿੱਤਰੋ। ਆਹ ਦੋਨੇ ਲੈ ਕੇ ਆਈਆਂ, ਵੈਰੀ ਗੁੱਡ ਵੈਰੀ ਗੁੱਡ। ਇੱਕ ਆਹ ਲੈਂਦੀ ਚਿੜੀ, ਇੱਕ ਅਸੀਂ ਆਹ ਲੈਂਦਾ, ਇੱਕ ਆਹ ਲੈਂਦਾ। ਖੁਸ਼ ਆ ਹੁਣ? ਪੈਸੇ ਹੀ ਖਰਚਾਈ ਜਾਂਦਾ ਇਹਦਾ ਕਰ। ਹਾਂ ਹਾਂ ਹਾਂ।
ਤਾਂ ਵੀ ਲੈ ਕੇ ਆਈ।